ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੀ ਅਪਡੇਟ ਦੀ। ਜਿਵੇਂ ਕਿ ਅਸੀਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਅਪਡੇਟ ਦਿੱਤੀ ਸੀ ਸਵੇਰ ਦੀ ਵੀਡੀਓ 'ਚ ਕਿ ਸਿਸਟਮ ਅੱਜ ਪੰਜਾਬ ਦੇ ਬਹੁਤੇ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ, ਤੇ ਇਸ ਵੇਲੇ ਦੀ ਤਾਜ਼ਾ ਸੈਟੇਲਾਈਟ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤੇ ਗੱਲ ਕਰ ਰਹੇ ਹਾਂ ਅਗਲੇ 24 ਘੰਟਿਆਂ ਦੇ ਮੌਸਮ ਦੀ, ਯਾਨੀ ਕਿ ਅੱਜ ਰਾਤ ਤੇ ਕੱਲ੍ਹ ਦੁਪਹਿਰ ਤੱਕ ਇਹ ਸਿਸਟਮ ਐਕਟੀਵੇਟ ਹੈ। ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਅੱਜ ਮੀਂਹ ਦਰਜ ਹੋ ਚੁੱਕੇ ਨੇ ਤੇ ਰਾਤ ਦੀ ਜੇਕਰ ਗੱਲ ਕਰੀਏ ਤੇ ਪੁਆਧ ਖੇਤਰ, ਦੁਆਬਾ ਖੇਤਰ ਤੇ ਮਾਲਵੇ ਦੇ ਹੋਰ ਵੀ ਜ਼ਿਲ੍ਹਿਆਂ ਦੇ ਵਿੱਚ ਹਾਲੇ ਮੀਂਹ ਦਰਜ ਹੋਣੇ ਆ, ਹੋਰ ਦਰਜ ਹੋਣਗੇ, ਹੋ ਚੁੱਕੇ ਨੇ ਤੇ ਹੋਰ ਵੀ ਦਰਜ ਹੋਣਗੇ। ਚੰਡੀਗੜ੍ਹ, ਮੋਹਾਲੀ, ਰੋਪੜ, ਸ਼੍ਰੀ ਅਨੰਦਪੁਰ ਸਾਹਿਬ, ਨੰਗਲ, ਦੁਆਬੇ ਦੇ ਹੁਸ਼ਿਆਰਪੁਰ, ਨਵਾਂਸ਼ਹਿਰ, ਇਹਨਾਂ ਖੇਤਰਾਂ ਦੇ ਵਿੱਚ ਤਗੜੀ ਗਰਜ ਲਿਸ਼ਕ ਦੇ ਨਾਲ ਕਿਤੇ ਕਿਤੇ ਲਿਮਟਿਡ ਖੇਤਰਾਂ ਦੇ ਵਿੱਚ ਤੇਜ਼ ਰਫ਼ਤਾਰ ਮੀਂਹ, ਤੂਫਾਨ ਦੇ ਨਾਲ ਜਿਹੜੀ ਆ ਗੜੇਮਾਰੀ ਵੀ ਹੋ ਸਕਦੀ ਆ ਆਉਂਦੇ ਘੰਟਿਆਂ ਦੇ ਦਰਮਿਆਨ। ਸੋ ਹੁਣ ਇਹ ਸਿਸਟਮ ਲਗਭਗ ਪੱਛਮੀ ਜ਼ਿਲ੍ਹਿਆਂ ਤੋਂ ਅੱਗੇ ਲੰਘ ਚੁੱਕਾ। ਹਾਲਾਂਕਿ ਹਾਲੇ ਵੀ ਮੀਂਹ ਦਰਜ ਹੋ ਰਹੇ ਨੇ, ਛਰਾਟੇ ਲੱਗ ਰਹੇ ਨੇ, ਪਰ ਆਉਂਦੇ ਘੰਟਿਆਂ ਦੇ ਦਰਮਿਆਨ ਪੱਛਮੀ ਜ਼ਿਲ੍ਹਿਆਂ ਤੋਂ ਇਹਨੇ ਜਿਹੜਾ ਕਰ ਜਾਣਾ ਕੂਚ ਤੇ ਅੱਗੇ ਦੁਆਬਾ ਖੇਤਰ, ਪੁਆਧ ਖੇਤਰ ਤੇ ਮਾਲਵੇ ਦੇ ਕੇਂਦਰੀ ਜ਼ਿਲ੍ਹਿਆਂ ਦੇ ਵਿੱਚ ਮੀਂਹ ਦੇ ਆਸਾਰ ਨੇ। ਜੇਕਰ ਮਾਲਵੇ ਦੇ ਜ਼ਿਲ੍ਹਿਆਂ ਦੀ ਗੱਲ ਕਰੀਏ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਸੰਗਰੂਰ, ਮਲੇਰਕੋਟਲਾ, ਮਾਨਸਾ, ਇਹਨਾਂ ਖੇਤਰਾਂ ਦੇ ਵਿੱਚ ਹਾਲੇ ਮੀਂਹ ਦਰਜ ਹੋਣਗੇ ਆਉਂਦੇ ਘੰਟਿਆਂ ਦੇ ਦਰਮਿਆਨ। ਸੋ ਜੇਕਰ ਕੱਲ੍ਹ ਦੀ ਗੱਲ ਕਰੀਏ ਤਾਂ ਦੁਪਹਿਰ ਤੋਂ ਪਹਿਲਾਂ ਪਹਿਲਾਂ ਪੰਜਾਬ ਦੇ ਉੱਤਰ ਦੀਆਂ ਨੇ ਕੂਚ ਕਰ ਜਾਣਾ ਜੀ ਤੇ ਹਰਿਆਣੇ ਦੇ ਉੱਪਰ ਵੀ ਲਗਭਗ ਮੀਂਹ ਛੱਡਦਾ ਹੋਇਆ ਹਰਿਆਣੇ ਦੇ ਉੱਪਰ ਵੀ ਕੱਲ੍ਹ ਇਹਦਾ ਅਸਰ ਸਮਾਪਤ ਹੋ ਜਾਏਗਾ ਤੇ ਪੱਛਮੀ ਯੂਪੀ ਪਲੱਸ ਜਿਹੜੇ ਪਹਾੜੀ ਖੇਤਰਾਂ ਦੇ ਵਿੱਚ ਸਿਸਟਮ ਐਕਟੀਵੇਟ ਰਹੇਗਾ। ਸ਼ਿਮਲਾ ਤੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਮੀਂਹ ਕੱਲ੍ਹ ਸਵੇਰੇ ਜਾਂ ਕੱਲ੍ਹ ਦੁਪਹਿਰ ਤੱਕ ਦਰਜ ਹੋਣਗੇ। ਪਹਾੜਾਂ ਦੇ ਵਿੱਚ ਇਹ ਸਿਸਟਮ ਇੱਕ ਵਾਰ ਜਿਹੜਾ ਬਰਫ਼ਬਾਰੀ ਦਾ ਦੌਰ ਹੈ ਜਿਹੜਾ ਲਵਾ ਸਕਦਾ ਹੈ। ਸੋ ਜਿੱਥੇ ਜਿੱਥੇ ਮੀਂਹ ਦਰਜ ਹੋਏ ਨੇ ਜੀ, ਕਮੈਂਟ ਦੇ ਵਿੱਚ ਜ਼ਰੂਰ ਦੱਸ ਕੇ ਜਾਣਾ। ਧੰਨਵਾਦ, ਸ਼ੁਕਰੀਆ।